ਜੈ ਬਾਬਾ ਸੁਖਾਨੰਦ ਜੀ, ਬਾਬਾ ਮੱਠ ਤਪਾ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ, ਵਿਜੇ ਸਟੂਡੀਓ ਤਪਾ। ਬਾਬਾ ਸੁਖਾਨੰਦ ਜੀ ਦੇ ਸਵੇਰ ਦੇ ਦਿਨ ਮੰਗਲਵਾਰ ਅੱਠ ਜੁਲਾਈ ਦੋ ਹਜ਼ਾਰ ਪੱਚੀ ਬਾਬਾ ਜੀ ਦੇ ਸਮਾਧੀ ਸਥਲ ਦੇ ਦਰਸ਼ਨ ਕਰੋ। ਜੋ ਮੰਗੋਗੇ ਇਸ ਦਰਬਾਰ ਤੋਂ ਹਰ ਹਾਲ ਦੇ ਵਿੱਚ ਮਿਲੇਗਾ। ਬਾਬਾ ਜੀ ਦੇ ਦਰਬਾਰ ਤੇ ਅੱਜ ਮੰਗਲਵਾਰ ਨੂੰ ਭਾਰੀ ਮੇਲਾ ਲੱਗਦਾ ਹੈ। ਦੂਰ ਦਰਾਡੇ ਤੋਂ ਸੰਗਤਾਂ ਵੀਰ ਹਨੂਮਾਨ ਜੀ ਦੇ ਨਤਮਸਤਕ ਹੋ ਕੇ ਅਰਦਾਸ ਬੇਨਤੀਆਂ ਕਰਦੇ ਨੇ। ਸ਼ਾਮ ਨੂੰ ਇਸੇ ਸਥਾਨ ਤੇ ਅਟੁੱਟ ਲੰਗਰ ਵਰਤਾਇਆ ਜਾਂਦਾ ਹੈ। ਤਾਂ ਤੁਸੀਂ ਵੀ ਆਓ ਬਾਬਾ ਜੀ ਦੇ ਦਰਬਾਰ ਤੇ, ਹਰ ਮਨੋਕਾਮਨਾ ਪੂਰਨ ਹੁੰਦੀਆਂ ਹਨ। ਇਸ ਸਥਾਨ ਤੇ ਇਸ ਸਥਾਨ ਦੀ ਮਹਿਮਾ ਬਹੁਤ ਦੂਰ ਦਰਾਡੇ ਤੱਕ ਹੈ। ਜੋ ਵੀ ਇਸ ਦਰਬਾਰ ਤੇ ਅਰਦਾਸ ਕਰੋਗੇ, ਤੁਹਾਡੀ ਅਰਦਾਸ ਪੂਰੀ ਹੋਵੇਗੀ। ਵੀਡੀਓ ਨੂੰ ਸ਼ੇਅਰ ਕਰੋ। ਜੈ ਬਾਬਾ ਮੱਠ।